ਉਹ ਟਰੈਕਟਰ ਖੜਾ ਅੱਗੇ ਉਹਦੇ, ਬਹੁਤ ਸਪੀਡ ਜਾ ਰਿਹਾ ਸੀ ਕਹਿੰਦੇ।
ਅੱਛਾ। ਦੇਖੋ, ਸਾਈਡ ਤੇ, ਸਾਈਡ ਤੋਂ ਹੋ ਜਾ ਭਰਾ।
ਨਾਮ ਹੈ ਭਾਜੀ?
ਜਸਵੰਤ ਸਿੰਘ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਬਠੋਈ ਕਲਾਂ ਦੇ।
ਇਹ ਜਿਹੜਾ ਮੁੰਡੇ ਦੀ ਮੌਤ ਹੋਈ ਹੈ, ਕਾਰਨ ਕੀ ਮੰਨਦੇ ਹੋ ਤੇ ਕਿੱਦਾਂ, ਇਹ ਕੀ ਵਿਆਹਿਆ ਸੀ ਕਿ ਕਿੱਦਾਂ ਸੀ ਇਹ?
ਇਹ ਭਾਜੀ ਮੁੰਡਾ ਤਾਂ ਕੁਮਾਰਾ ਸੀਗਾ ਤੇ ਇਹ ਸਵੇਰੇ ਗਿਆ ਸੀਗਾ ਕ੍ਰਿਕਟ ਖੇਡਣ ਵਾਸਤੇ ਆਪਣਾ ਪਟਿਆਲੇ ਨੂੰ, ਤੇ ਉਦੋਂ ਬਾਅਦ ਆਪਣਾ ਬੱਸ ਸਟੈਂਡ ਤੋਂ ਜਿਹੜਾ ਉਰਲਾ ਪੁਲ ਆ, ਉੱਥੇ ਇੱਟਾਂ ਦੀ ਟਰਾਲੀ ਨਾਲ ਇਹਦਾ ਐਕਸੀਡੈਂਟ ਹੋ ਗਿਆ ਤੇ ਜਿਹੜਾ ਡਰਾਈਵਰ ਸੀਗਾ ਉਹ ਨਸ਼ੇ ਨਾਲ ਥੋੜ੍ਹਾ ਜਿਹਾ ਟੁੰਨ ਸੀ, ਉਹਨੇ ਸ਼ਰਾਬ ਵਗੈਰਾ ਪੀਤੀ ਸੀ, ਜਾਣੀ ਗੋਲੀਆਂ ਖਾਧੀਆਂ ਸੀਗੀਆਂ ਤੇ ਉਹਨੇ ਪਿੱਛੋਂ ਜਾਂਦੇ ਤੇ ਟਰਾਲੀ ਚੜਾਈ ਆ ਸਰ, ਜਮਾ ਕੁਚਲ ਕੇ ਬਸ ਖਤਮ ਹੀ ਕਰਤਾ ਥਾਂ ਹੀ।
ਇਹਦੀ ਮੌਕੇ ਤੇ ਮੌਤ ਹੋ ਗਈ?
ਹਾਂਜੀ।
ਉਮਰ ਦੀ ਗੱਲ ਕਰੀਏ, ਉਮਰ ਕਿੰਨੀ ਹੋਏਗੀ ਮੁੰਡੇ ਦੀ?
ਉਮਰ ਮੁੰਡੇ ਦੀ 26-27 ਸਾਲ ਸੀ।
ਤੇ ਇਕੱਲਾ ਸੀ, ਕੁਆਰਾ ਸੀ ਕਿ ਜਿਹੜਾ ਹੁਣ ਇਕੱਲਾ ਆਇਆ ਸੀ ਇਹ?
ਕੁਮਾਰਾ ਸੀਗਾ ਜੀ, ਆਇਆ ਵੀ ਇਕੱਲਾ ਸੀ।
ਹੁਣ ਇਕੱਲਾ ਹੀ ਸੀ ਇਹ?
ਹਾਂਜੀ, ਨਾਲ।
ਤੁਹਾਨੂੰ ਕਿੰਨੇ ਵਜੇ ਇਹਦੀ ਇਤਲਾ ਮਿਲੀ?
ਮੈਨੂੰ ਇਤਲਾ ਮਿਲੀ ਹੈ ਜੀ ਘੱਟੋ ਘੱਟ ਵੀ 8:30 ਵਜੇ, 8:30, 8:45 ਵਜੇ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਕਾਰਵਾਈ ਤਾਂ ਸਰ ਇਨਸਾਫ ਮਿਲਣਾ ਚਾਹੀਦਾ ਜੀ।
ਪਰਿਵਾਰ ਦੀ ਗੱਲ ਕਰੀਏ, ਪਿੱਛੇ ਕੌਣ ਕੌਣ ਹੈ, ਕਿੰਨੇ ਭੈਣ ਭਰਾ ਸੀ ਇਹ, ਕਿੰਨਾ ਪਰਿਵਾਰ ਕਿੰਨਾ ਰਹਿ ਗਿਆ ਹੁਣ, ਕਿੰਨੇ?
ਸਰ, ਪਰਿਵਾਰ 'ਚ ਮੈਂ ਤੇ ਮੇਰਾ ਭਰਾ, ਅਸੀਂ ਤਿੰਨ, ਇੱਕ ਹੈਗਾ ਸੀ ਮ੍ਰਿਤਕ ਸੀਗਾ, ਤਿੰਨ ਭਰਾ ਸੀਗੇ, ਮੰਮੀ ਡੈਡੀ ਆ ਤੇ ਭਾਬੀ ਜੀ ਨੇ, ਦੋ ਬੇਟੇ ਮੇਰੇ ਆ, ਇੱਕ ਬੇਟਾ ਇਹਦਾ ਬਾਈ ਦਾ ਛੋਟਾ।
ਪੁਲਿਸ ਨੂੰ ਇਤਲਾ ਦੇ ਦਿੱਤੀ ਗਈ ਹੈ?
ਹਾਂਜੀ।
ਕਾਰਵਾਈ ਕਰ ਰਹੀ ਹੈ ਪੁਲਿਸ?
ਹਾਂਜੀ ਸਰ, ਕਾਰਵਾਈ
ਪੁਲਿਸ ਕਾਰਵਾਈ ਕਰਤੇ ਰਹੀ ਹੈ ਜੀ, ਲੇਕਿਨ
ਇੱਕ
ਪੋਸਟਮਾਰਟਮ ਵਾਸਤੇ ਤਾਂ ਆਏ ਨੇ ਜੀ, ਥੋੜਾ ਢਿੱਲਾ ਚੱਲ ਰਿਹਾ ਪ੍ਰੋਗਰਾਮ ਸਰ।
ਕਿਹੜੇ ਥਾਣੇ ਇਤਲਾ ਦਿੱਤੀ ਹੈ ਤੁਸੀਂ?
Urban estate phase 2।
Police ਆਈ ਹੋਈ ਹੈ ਹੁਣ?
ਹਾਂਜੀ।
ਹੁਣ ਪੋਸਟਮਾਰਟਮ ਕਰਾ ਰਹੇ ਹੋ?
ਹਾਂਜੀ।
ਬਾਈ ਦਾ ਰੇਸ਼ਮ ਸਿੰਘ ਨਾਮ ਸੀਗਾ ਜੀ। ਬਾਈ ਕੰਮ ਕਰਨ ਦਾ ਸੀਗਾ ਵਾ ਪੈਲਸਾਂ ਦੇ ਵਿੱਚ ਵੇਟਰਗਿਰੀ ਦਾ, ਤੇ ਆ ਸਟੇਡੀਅਮ ਦੇ ਵਿੱਚ ਮੈਚ ਖੇਡਣ ਆਇਆ ਸੀਗਾ। ਸਵੇਰੇ ਹੀ ਮੈਨੂੰ ਕਹਿ ਕੇ ਆਇਆ ਬਾ ਉਰੇ ਹੈ। ਮੈਂ ਵੀ ਨਾਲ ਨਾਲ ਕੰਮ ਤੇ ਆ ਰਿਹਾ ਸੀਗਾ ਤੇ ਮੈਨੂੰ ਫੋਨ ਕਰਿਆ ਉਰੋਂ ਕਿਸੇ ਵੀਰੇ ਨੇ, ਕਹਿੰਦੇ ਵੀ ਤੇਰੇ ਭਰਾ ਦਾ ਐਕਸੀਡੈਂਟ ਹੋ ਗਿਆ, ਸੱਟ ਲੱਗੀ। ਮੈਂ ਸਿੱਧਾ ਇੱਧਰ ਨੂੰ ਆ ਗਿਆ ਤੇ ਉਰੇ ਆ ਕੇ ਦੇਖਿਆ ਮੇਰੇ ਭਾਈ ਦੀ ਡੈੱਡ ਬੋਡੀ ਪਈ ਸੀਗੀ। ਤੇ ਹਾਂਜੀ, ਉਮਰ ਇਹਦੀ 28 29 ਸਾਲ ਉਮਰ ਸੀਗੀ ਜੀ। ਘਰ 'ਚ ਦੋ ਭਰਾ ਰਹਿ ਗਏ ਜੀ, ਅਸੀਂ ਤਿੰਨ ਭਰਾ ਸੀਗੇ, ਇੱਕ ਪਿਤਾ ਜੀ। ਨਹੀਂ, ਅਨਮੈਰਿਡ ਸੀਗਾ ਜੀ। ਇਹ ਸਾਰੀ ਭੱਠੇ ਵਾਲਿਆਂ ਦੀ ਅਣਗਹਿਲੀ ਆ ਜੀ, ਜੋ ਟਰਾਲੀ ਚਲਾਉਂਦੇ ਨੇ ਡਰਾਈਵਰ ਜੀ, ਉਹ 4-4 5-5 ਹਜ਼ਾਰ ਇੱਟ ਪਾਉਂਦੇ ਨੇ ਤੇ ਨਸ਼ਾ ਕਰ ਲੈਂਦੇ ਨੇ। ਸਵੇਰੇ 3-3 ਵਜੇ ਟਰਾਲੀਆਂ ਖਿੱਚ ਦਿੰਦੇ ਨੇ, ਨਾ ਦੇਖਦੇ ਨੇ ਕਿ ਕੋਈ ਰੋਡ ਤੇ ਹੋਰ ਵੀ ਜਾ ਰਿਹਾ ਹੈ। ਤੇ ਉਹਨਾਂ ਨੇ ਮੇਰੇ ਭਰਾ ਨੂੰ ਉੱਤੇ ਟਾਇਰ ਚੜਾਤਾ।
ਹੋਇਆ ਜੀ, ਸਾਡੀ ਡਿਊਟੀ ਸੀਗੀ ਅਰਬਨ ਸਟੇਟ ਲਾਈਟਾਂ ਦੇ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਵੀਰ ਸਿੰਘ ਜੀ, ਪੂਰੀ ਘਟਨਾ ਕੀ ਹੋਈ ਹੈ?
ਘਟਨਾ, ਇੱਕ ਟਰੈਕਟਰ ਆ ਰਿਹਾ ਸੀਗਾ ਇੱਟਾਂ ਵਾਲਾ, ਭੱਠੇ ਵਾਲਾ। ਉਹ ਕਹਿੰਦੇ ਬਹੁਤ ਸਪੀਡ 'ਚ ਆ ਰਹੇ, ਦੱਸਣ ਵਾਲੇ ਦੱਸ ਰਹੇ ਆ ਵੀ ਉਹੀ ਲਿਆ ਕੇ ਆਇਆ ਘਸੀਟ ਕੇ, ਉਹਨੇ ਬਹੁਤ ਬੁਰੀ ਤਰ੍ਹਾਂ ਜ਼ਖਮੀ ਕੀਤਾ ਉਹਨੂੰ। ਬੰਦੇ ਦੀਆਂ ਲੱਤਾਂ ਟੁੱਟ ਗਈਆਂ ਨੇ, ਮੌਤ ਹੋ ਚੁੱਕੀ ਆ। ਮੋਟਰਸਾਈਕਲ ਦਾ ਬਹੁਤ ਨੁਕਸਾਨ ਹੋਇਆ ਜੀ।
ਕਿੱਥੇ ਦਾ ਰਹਿਣ ਵਾਲਾ ਸੀਗਾ?
ਇਹ ਇੱਧਰ ਦੱਸ ਰਹੇ ਨੇ ਕਲਾਂ ਦਾ ਜੀ।
ਹਾਂਜੀ?
ਬਠੋਈ ਕਲਾਂ ਦਾ ਰਹਿਣ ਵਾਲਾ ਜੀ।
ਅੱਛਾ, ਮੌਕੇ ਤੇ ਮੌਤ ਹੋ ਗਈ ਹੈ?
ਮੌਕੇ ਤੇ ਮੌਤ ਹੋ ਗਈ, ਹਾਂਜੀ।
ਟਰਾਲੀ ਜ਼ਬਤ ਕਰ ਲਈ ਹੈ ਜੀ?
ਹਾਂਜੀ, ਟਰਾਲੀ ਦਾ ਬੰਦਾ ਮੌਕੇ ਤੇ ਫੜ ਲਿਆ ਗਿਆ।
ਮੇਰਾ ਨਾਮ ਕਾਂਸਟੇਬਲ ਵਿੱਕੀ ਸਿੰਘ ਹੈ ਜੀ। ਸਾਡੀ ਡਿਊਟੀ ਇੱਥੇ ਹੀ ਸੰਗਰੂਰ ਬਾਈਪਾਸ ਰੋਡ ਤੇ ਹੁੰਦੀ ਹੈ ਜੀ ਤੇ ਸਾਡਾ ਏਰੀਆ ਹੈਗਾ ਜੀ ਨਵੇਂ ਬੱਸ ਅੱਡੇ ਤੋਂ ਲੈ ਕੇ ਗੱਜੂ ਮਾਜਰਾ ਜੀ। ਇੱਥੇ ਹੁਣੇ ਹੁਣੇ ਸਾਨੂੰ ਸੂਚਨਾ ਮਿਲੀ ਕਿ ਇੱਥੇ ਐਕਸੀਡੈਂਟ ਹੋਇਆ ਜੀ, ਕਿਸੇ ਟਰਾਲੀ ਨਾਲ ਮੋਟਰਸਾਈਕਲ ਦਾ ਹੋਇਆ ਜੀ। ਮਤਲਬ ਪੇਸ਼ੈਂਟ ਬਹੁਤ ਹੀ ਜ਼ਿਆਦਾ ਗੰਭੀਰ ਹਾਲਤ 'ਚ ਸੀਗਾ। ਅਸੀਂ 5-10 ਮਿੰਟਾਂ 'ਚ ਪਹੁੰਚੇ ਜੀ ਇੱਥੇ ਤੇ ਦੇਖਿਆ ਕਿ ਹਾਲਤ ਉਹਦੀ ਜ਼ਿਆਦਾ ਹੀ ਗੰਭੀਰ ਸੀਗੀ। ਅਸੀਂ ਤੁਰੰਤ ਐਂਬੂਲੈਂਸ ਨੂੰ ਕਾਲ ਕੀਤਾ, 1-2 ਮਿੰਟ 'ਚ ਐਂਬੂਲੈਂਸ ਪਹੁੰਚ ਗਈ ਸੀ ਤੇ ਉਸ ਪੇਸ਼ੈਂਟ ਨੂੰ ਅਸੀਂ ਹੁਣੇ ਹੁਣੇ ਜੀ ਹਸਪਤਾਲ ਪਹੁੰਚਾਇਆ ਗਿਆ।
ਤੁਹਾਨੂੰ ਲੱਗਦਾ ਹੈਗਾ ਕਿ ਓਵਰ ਸਪੀਡ ਸੀਗੀ ਟਰਾਲੀ, ਕਿਵੇਂ ਸੀਗੀ ਕਿ ਮੌਕੇ
ਹਾਂਜੀ ਸਰ, ਲੱਗ ਰਿਹਾ ਵੀ ਪੇਸ਼ੈਂਟ ਜ਼ਿਆਦਾ ਗੰਭੀਰ ਸੀਗਾ, ਟਰਾਲੀ ਓਵਰ ਸਪੀਡ ਸੀਗੀ ਤੇ ਨਾਲ ਦੱਸਿਆ ਜਾ ਰਿਹਾ ਵੀ ਉਹਨਾਂ ਦੀ ਨਸ਼ਾ ਵੀ ਕੀਤਾ ਹੋਇਆ ਸੀ ਟਰਾਲੀ ਵਾਲਿਆਂ ਨੇ। ਹਾਂਜੀ।
ਲੱਗਦਾ ਹੈਗਾ ਕਿ ਇਹਨਾਂ ਨੂੰ ਠੱਲ ਪਾਣੀ ਚਾਹੀਦੀ ਹੈ ਕਿ ਜਿਹੜੇ ਓਵਰਲੋਡ ਵਾਹਨ ਚਲਾ ਰਹੇ?
ਹਾਂਜੀ ਸਰ, ਇਹ ਜ਼ਰੂਰ ਦੇਖਣਾ ਚਾਹੀਦਾ ਇਹਨਾਂ ਨੂੰ, ਜ਼ਰੂਰ ਸ਼ਿਕੰਜਾ ਕੱਸਣਾ ਚਾਹੀਦਾ ਜੀ, ਕਿਉਂਕਿ ਟਰਾਲੀ ਓਵਰਲੋਡਡ ਤੇ ਓਵਰ ਸਪੀਡਡ ਹੈ ਜੀ।
ਇਹ ਕਿਹੜੀ ਲੋਕੇਸ਼ਨ ਤੇ ਐਕਸੀਡੈਂਟ ਹੋਇਆ?
ਸਰ, ਇਹ ਨਵਾਂ ਬੱਸ ਅੱਡੇ ਤੇ ਜਦੋਂ ਆਪਾਂ ਸੰਗਰੂਰ ਬਾਈਪਾਸ ਨੂੰ ਜਾਂਦੇ ਹਾਂ ਜੀ, ਬਸ 500 ਮੀਟਰ ਅੱਗੇ ਹੈ ਜੀ। ਹਾਂਜੀ।